ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪ ਜੀ ਦੇ ਨਾਲ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਉਹਨਾਂ ਦਾ ਜੋ ਅਸਥਾਨ ਸੀ ਜਿੱਥੇ ਮਹਾਂਪੁਰਸ਼ਾਂ ਦੇ ਅੰਗੀਠਾ ਸਾਹਿਬ ਬਣਿਆ ਹੋਇਆ ਹੈ, ਉਹਨਾਂ ਦਾ ਸੰਸਕਾਰ ਹੋਇਆ ਸੀ। ਉਸ ਸਥਾਨ ਤੇ ਜਿੱਥੇ ਬਾਬਾ ਜੀ ਬੈਠ ਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਸਨ, ਉਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਬਹੁਤ ਸੰਗਤਾਂ ਦੇ ਫੋਨ ਤੇ ਮੈਸੇਜ ਆਏ ਸੀ ਵੀ ਬਾਬਾ ਜੀ ਦੁਫੇੜਾ ਸਾਹਿਬ ਦੀ ਵੀਡੀਓ ਜ਼ਰੂਰ ਬਣਾਇਓ। ਸੋ ਸੰਗਤ ਜੀਓ, ਆਪ ਜੀ ਨੇ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਸੰਗਤ ਜੀ, ਆਪ ਜੀ ਨੇ ਜੋਤੀ ਸਰੂਪ ਸਾਹਿਬ ਗੁਰਦੁਆਰਾ ਦੇਖਿਆ ਹੋਣਾ, ਉੱਥੇ ਜਾਣਾ ਹੈ। ਉੱਥੇ ਨਮਸਕਾਰ ਕਰਨ ਤੋਂ ਬਾਅਦ, ਅਰਦਾਸ ਬੇਨਤੀ ਕਰਨ ਤੋਂ ਬਾਅਦ ਆਪ ਜੀ ਨੇ ਇਹ ਸੜਕ ਜੋ ਆਪ ਜੀ ਨੂੰ ਦਿਖ ਰਹੀ ਹੈ ਬਾਹਰ ਆ ਕੇ, ਇਹ ਸੜਕ ਤੁਸੀਂ ਦੇਖੋਗੇ ਵੀ ਜਿਹੜੀ ਜਾ ਰਹੀ ਹੈ, ਜਿਹੜਾ ਇਹ ਰੋਡ ਹੈ, ਇੱਥੇ ਆਪ ਜੀ ਨੇ ਲਿਖਿਆ ਹੋਇਆ ਦੇਖਿਆ ਹੈ ਮੋਹਾਲੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਇਹ ਰਸਤਾ ਹੈ ਜੋ ਇਹ ਰੋਡ ਹੈ, ਆਪ ਜੀ ਨੇ ਇਸ ਰੋਡ ਨੂੰ ਬਿਲਕੁਲ ਵੀ ਛੱਡਣਾ ਨਹੀਂ।
ਇੱਕੋ ਸਿੱਧਾ ਹੀ ਜਾਣਾ ਹੈ।
ਆਪ ਜੀ ਨੂੰ ਰਸਤਾ ਦੱਸਾਂਗੇ ਜਿੱਥੇ ਆਪ ਜੀ ਨੇ ਅੱਗੇ ਜਾ ਕੇ ਟਰਨ ਕਰਨਾ ਹੈ। ਸੋ ਆਓ ਸੰਗਤ ਜੀ, ਆਪਾਂ ਬਿਲਕੁਲ ਸਿੱਧੇ ਚੱਲਦੇ ਹਾਂ, ਕਿਸੇ ਪਾਸੇ ਵੀ ਆਪ ਜੀ ਨੇ ਟਰਨ ਨਹੀਂ ਕਰਨਾ।
ਸਾਹਮਣੇ ਆਪ ਜੀ ਸੰਗਤ ਜੀ ਦੇਖ ਰਹੇ ਹੋ ਕਿ ਇਹ ਯਾਦਗਾਰੀ ਗੇਟ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੈ। ਆਪ ਜੀ ਨੇ ਇਸ ਨੂੰ ਕ੍ਰਾਸ ਕਰ ਲੈਣਾ ਹੈ, ਬਿਲਕੁਲ ਸਿੱਧਾ ਰਸਤਾ ਜਾਣਾ ਹੈ। ਜਦੋਂ ਤੱਕ ਲਾਸਟ ਤੱਕ ਆਪ ਜੀ ਵੀਡੀਓ ਨਹੀਂ ਦੇਖ ਲੈਂਦੇ, ਕਿਸੇ ਪਾਸੇ ਵੀ ਆਪ ਜੀ ਨੇ ਹਜੇ ਟਰਨ ਨਹੀਂ ਕਰਨਾ। ਇਹ ਰਸਤਾ ਬਿਲਕੁਲ ਸਿੱਧਾ ਹੀ ਜਾਣਾ ਹੈ ਸੰਗਤ ਜੀ। ਇਹ ਰੋਡ ਦੋ ਜਗ੍ਹਾ ਤੋਂ ਕੱਟਦਾ ਹੈ, ਇੱਕ ਖੱਬੇ ਪਾਸੇ ਨੂੰ ਚਲੇ ਜਾਂਦਾ ਹੈ, ਇੱਕ ਸੱਜੇ ਪਾਸੇ ਨੂੰ। ਇੱਥੇ ਲਿਖਿਆ ਹੋਇਆ ਹੈ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ। ਸੋ ਆਪ ਜੀ ਨੇ ਸਿੱਧਾ ਹੀ ਜਾਣਾ ਹੈ। ਉਹ ਬੋਰਡ ਦੇਖੋ ਲਿਖਿਆ ਹੋਇਆ ਹੈ ਚੁੰਨੀ, ਇਹ ਚੁੰਨੀ ਰੋਡ ਵੱਜਦਾ ਹੈ। ਆਪ ਜੀ ਨੂੰ ਬੋਰਡ ਦਿਖਾਉਂਦੇ ਹਾਂ, ਥੋੜ੍ਹਾ ਅੱਗੇ ਆਉਂਗੇ ਤਾਂ ਸਿੱਧਾ ਹੀ ਆਪਾਂ ਰਸਤਾ ਜਾਣਾ ਹੈ। ਆਪਾਂ ਲੈਫਟ ਰਾਈਟ ਕਿਤੇ ਵੀ ਟਰਨ ਨਹੀਂ ਕਰਨਾ। ਉਹ ਦੇਖੋ ਲਿਖਿਆ ਹੈ ਚੰਡੀਗੜ੍ਹ, SAS ਨਗਰ ਤੇ ਚੁੰਨੀ। ਇਹ ਰਸਤਾ ਆਪ ਜੀ ਨੇ ਬਿਲਕੁਲ ਸਿੱਧਾ ਚੱਲੇ ਜਾਣਾ ਹੈ। ਅੱਗੇ ਜਾ ਕੇ ਆਪਾਂ ਇੱਕੋ ਟਰਨ ਕਰਾਂਗੇ। ਅੱਗੇ ਜਾ ਕੇ ਸੰਗਤ ਜੀ ਇਹ ਰੋਡ ਹੈ ਜੋ ਰਾਈਟ ਸਾਈਡ ਨੂੰ ਮੇਨ ਰੋਡ ਤੇ ਚੜ੍ਹਦਾ ਹੈ। ਆਪ ਜੀ ਨੇ ਇੱਥੋਂ ਜਿੱਥੇ ਲਿਖਿਆ ਪੰਜਾਬੀ ਰਸੋਈ, ਨਾਲ ਦੀ ਨਾਲ ਥੋੜ੍ਹਾ ਲੈਫਟ ਹੋ ਜਾਣਾ ਹੈ। ਉਹ ਦੇਖੋ ਸਾਹਮਣੇ ਗੇਟ ਦਿਖ ਰਿਹਾ ਹੈ ਆਪ ਜੀ ਨੂੰ ਇੱਕ, ਇਸ ਗੇਟ ਦੇ ਨਾਲ ਸੜਕ ਜਾ ਰਹੀ ਹੈ ਇੱਕ, ਉਹ ਨਹੀਂ ਜਾਣਾ ਆਪਾਂ ਨੇ ਸਾਹਮਣੇ। ਆਪਾਂ ਇਸ ਗੇਟ ਤੋਂ ਬਿਲਕੁਲ ਲੈਫਟ ਤੇ ਹੋ ਜਾਣਾ ਹੈ। ਆਪ ਜੀ ਦੇਖੋਗੇ ਇੱਥੇ ਇੱਕ ਟਰਾਂਸਫਾਰਮ ਹੈ। ਉਹ ਜੋ ਸਾਹਮਣੇ ਆਪ ਜੀ ਨੂੰ ਸਥਾਨ ਦਿਖ ਰਿਹਾ ਹੈ ਨਾ, ਬਿਲਕੁਲ ਆਪ ਜੀ ਦੇਖ ਲਓ ਸਫੈਦਿਆਂ ਦੇ ਵਿੱਚ, ਉਹ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਦਾ ਸਥਾਨ ਦੁਫੇੜਾ ਸਾਹਿਬ, ਜਿੱਥੇ ਮਹਾਂਪੁਰਸ਼ਾਂ ਦੇ ਪੰਜ ਭੌਤਿਕ ਸਰੀਰ ਨੇ। ਇੱਥੇ ਮਹਾਂਪੁਰਸ਼ਾਂ ਦਾ ਅੰਤਿਮ ਸੰਸਕਾਰ ਹੋਇਆ ਸੀਗਾ। ਇੱਥੇ ਬਾਬਾ ਜੀ ਨੇ ਭੋਰਾ ਸਾਹਿਬ ਬਣਾਇਆ, ਜਿੱਥੇ ਮਹਾਂਪੁਰਸ਼ ਬੈਠ ਕੇ ਜਪ ਤਪ ਕਰਦੇ ਸਨ। ਲੱਖਾਂ ਸੰਗਤਾਂ ਨੂੰ ਮਹਾਂਪੁਰਸ਼ਾਂ ਨੇ ਗੁਰਬਾਣੀ ਦੇ ਨਾਲ ਜੋੜਿਆ। ਸੋ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਆਪ ਜੀ ਦੇਖ ਸਕਦੇ ਹੋ, ਜਿਸ ਦੇ ਉੱਪਰ ਲਿਖਿਆ ਹੈ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼। ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਹੈ। ਸੋ ਜਦੋਂ ਵੀ ਸੰਗਤ ਜੀ ਆਪ ਜੀ ਕਿਸੇ ਵੀ ਗੁਰੂ ਘਰ ਜਾਂ ਕਿਸੇ ਮਹਾਂਪੁਰਸ਼ਾਂ ਦੇ ਬੰਦਗੀ ਵਾਲੀ ਰੂਹ ਦੇ ਸਥਾਨ ਤੇ ਜਾਂਦੇ ਹੋ, ਚਾਹੇ ਆਪਾਂ ਸਿੱਖ ਇਤਿਹਾਸ ਦੇ ਆਪਣੇ ਜੋ ਗੁਰਦੁਆਰਾ ਸਾਹਿਬ ਨੇ ਕਿਤੇ ਵੀ ਜਾਂਦੇ ਹਾਂ ਦਰਸ਼ਨਾਂ ਦੇ ਲਈ, ਤਾਂ ਕੋਸ਼ਿਸ਼ ਕਰਿਆ ਕਰੋ ਸੰਗਤ ਜੀ ਉੱਥੇ ਬੈਠ ਕੇ ਇੱਕ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਜਾਪ, ਜਿਨ੍ਹਾਂ ਨੂੰ ਨਹੀਂ ਆਉਂਦਾ ਪਾਠ ਉਹ ਵਾਹਿਗੁਰੂ ਗੁਰੂ ਮੰਤਰ, ਮੂਲ ਮੰਤਰ ਦਾ ਜਾਪ ਜ਼ਰੂਰ ਕਰਕੇ ਸਾਧ ਸੰਗਤ ਜੀ ਹਾਜ਼ਰੀ ਭਰਿਆ ਕਰੋ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਹੋਰ ਗੁਰਬਾਣੀ ਦੇ ਨਾਲ ਜੋੜ ਲੈਣ। ਸੋ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਜੋ ਮੇਨ ਦਰਬਾਰ ਹਾਲ ਹੈ, ਉਸ ਦਾ ਹਜੇ ਰੈਨੋਵੇਸ਼ਨ ਦਾ ਜੋ ਕੰਮ ਹੈ ਉਹ ਚੱਲ ਰਿਹਾ ਹੈ। ਆਪ ਜੀ ਦੇਖ ਸਕਦੇ ਹੋ, ਦੁਬਾਰਾ ਜੋ ਸਥਾਨ ਦਾ ਰੈਨੋਵੇਸ਼ਨ ਹੈ, ਕੰਮ ਹੋ ਰਿਹਾ ਹੈ। ਸੋ ਇੱਥੇ ਨਾਲ ਜਦੋਂ ਅੰਦਰ ਆਪਾਂ ਬਿਲਕੁਲ ਐਂਟਰ ਕਰਦੇ ਹਾਂ, ਖੱਬੇ ਪਾਸੇ ਆਪ ਜੀ ਆਪਣੇ ਹੱਥ ਪੈਰ ਧੋ ਕੇ ਸੱਜੇ ਹੱਥ ਉਹ ਜੋ ਦਰਵਾਜ਼ਾ ਹੈ ਛੋਟਾ ਜਿਹਾ, ਜਿੱਥੇ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਨੇ ਲੜੀਵਾਰ ਪਾਠ ਸ਼ੁਰੂ ਕੀਤੇ ਸਨ, ਇੱਥੇ ਉਹ ਪਾਠਾਂ ਦੀ ਜੋ ਲੜੀ ਹੈ ਲਗਾਤਾਰ ਚੱਲ ਰਹੀ ਹੈ। ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਹੁੰਦੇ ਨੇ ਤੇ ਭੋਗ ਪੈ ਜਾਂਦੇ ਨੇ। ਸੋ ਇਸ ਸਥਾਨ ਤੇ ਬਾਬਾ ਜੀ ਨੇ ਪਾਠ ਸ਼ੁਰੂ ਕਰਵਾਏ ਸਨ। ਸੋ ਇੱਥੇ ਪਾਠ ਲਗਾਤਾਰ ਸੰਗਤ ਦੇ ਸਰਬੱਤ ਦੇ ਭਲੇ ਦੇ ਲਈ ਚੱਲਦਾ ਹੈ।
ਦਰਬਾਰ ਸਾਹਿਬ ਦਾ ਕੰਮ ਚੱਲ ਰਿਹਾ ਹੈ। ਸੋ ਹੁਣ ਉਹ ਸਾਹਮਣੇ ਇਹ ਬਾਬਾ ਜੀ ਦੀ ਗੱਡੀ ਖੜ੍ਹੀ ਹੈ, ਜਿਹਦੇ ਵਿੱਚ ਮਹਾਂਪੁਰਸ਼ ਸੰਗਤ ਦਾ ਉਧਾਰ ਕਰਨ ਦੇ ਲਈ ਜਾਂਦੇ ਸਨ। ਤੇ ਇੱਥੇ ਜੋ ਆ ਸਾਹਮਣੇ ਆਪ ਜੀ ਇੱਕ ਕਮਰਾ ਦੇਖ ਰਹੇ ਹੋ, ਇੱਥੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਉਹਨਾਂ ਦੀ ਯਾਦ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਇਸ ਕਮਰੇ ਦੇ ਵਿੱਚ ਲਗਾਈਆਂ ਗਈਆਂ ਨੇ, ਕਿਉਂਕਿ ਮਹਾਂਪੁਰਸ਼ਾਂ ਨੇ, ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਨੇ ਏਕ ਨਹੀਂ ਲੱਖਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਸੋ ਸੰਗਤ ਜੀ, ਨਾਲ ਹੀ ਇੱਥੇ ਮਹਾਂਪੁਰਸ਼ਾਂ ਦਾ ਤਪ ਸਥਾਨ ਹੈ ਭੋਰਾ ਸਾਹਿਬ, ਜਿੱਥੇ ਮਹਾਂਪੁਰਸ਼ਾਂ ਨੇ ਬੰਦਗੀ ਕੀਤੀ, ਤੇ ਆਪ ਜੀ ਨੂੰ ਉਸ ਸਥਾਨ ਦੇ ਵੀ ਦਰਸ਼ਨ ਕਰਾਉਂਦੇ ਹਾਂ। ਆ ਜਾਓ ਸੰਗਤ ਜੀ।
ਹੁਣ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਮਹਾਂਪੁਰਸ਼ਾਂ ਦੇ, ਜਿੱਥੇ ਪੰਜ ਭੌਤਿਕ ਸਰੀਰ ਨੂੰ ਅੰਤਿਮ ਸਮੇਂ ਮਹਾਂਪੁਰਸ਼ਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਸੀ। ਦੁਫੇੜਾ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਗਿਆ ਮਹਾਂਪੁਰਸ਼ਾਂ ਦੇ ਅਸਥਾਨ ਦਾ। ਸੋ ਸੰਗਤ ਜੀ, ਇਹ ਜੋ ਬਾਬਾ ਜੀ ਦਾ ਅੰਗੀਠਾ ਸਾਹਿਬ ਬਣਾਇਆ ਗਿਆ ਹੈ, ਇਹ ਸੜਕ ਤੋਂ ਬਹੁਤ ਉੱਚਾ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਬਚਨ ਕੀਤੇ ਸਨ ਕਿ ਭਾਈ ਜੋ ਸੰਗਤ ਮੈਨੂੰ ਪਿਆਰ ਕਰਦੇ ਹੈ, ਮੈਨੂੰ ਚਾਹੇ ਰੋਡ ਤੋਂ ਖੜ੍ਹ ਕੇ ਸੜਕ ਤੋਂ ਹੀ ਆਵਾਜ਼ ਮਾਰ ਦਿਓ, ਮੈਂ ਉਹਨਾਂ ਦਾ ਸਾਥ ਕਦੇ ਨਹੀਂ ਛੱਡਾਂਗਾ। ਸੋ ਸੰਗਤ ਜੀ, ਆਪ ਜੀ ਦਰਸ਼ਨ ਕਰੋ ਮਹਾਂਪੁਰਸ਼ਾਂ ਦੇ ਅੰਗੀਠਾ ਸਾਹਿਬ ਦੇ, ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਆਪ ਜੀ ਇਹੋ ਜਿਹੇ ਸਥਾਨਾਂ 'ਤੇ ਆਉਂਦੇ ਹੋ ਤਾਂ ਗੁਰਬਾਣੀ ਦਾ ਵੱਧ ਤੋਂ ਵੱਧ ਜਾਪ ਕਰਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ, ਕਿਉਂਕਿ ਜੋ ਇਹ ਸਥਾਨ ਨੇ ਮਹਾਂਪੁਰਸ਼ਾਂ ਦੇ ਜਾਂ ਆਪਣੇ ਸਿੱਖ ਇਤਿਹਾਸ ਦੇ, ਉਹ ਇੱਕੋ ਹੀ ਆਪਾਂ ਨੂੰ ਦਿਸ਼ਾ ਨਿਰਦੇਸ਼ ਰਾਹ ਦੱਸਦੇ ਨੇ ਕਿ ਭਾਈ ਆਪਾਂ ਗੁਰਬਾਣੀ ਦਾ ਪੱਲਾ ਫੜਨਾ ਹੈ, ਗੁਰਬਾਣੀ ਦੇ ਨਾਲ ਜੁੜਨਾ ਹੈ। ਇਸ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕੋ ਹੀ ਹੈ ਕਿ ਆਪ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਦਾ ਵੱਧ ਤੋਂ ਵੱਧ ਜਾਪ ਕਰੋ। ਇਸ ਅਸਥਾਨ ਦੇ ਲਈ ਕਈ ਵੀਰਾਂ ਦੇ, ਭੈਣਾਂ ਦੇ ਫੋਨ ਵੀ ਆਏ ਸੀ, ਮੈਸੇਜ ਵੀ ਆਏ ਸੀ ਕਿ ਵੀਰ ਜੀ ਇੱਕ ਵੀਡੀਓ ਜ਼ਰੂਰ ਦੁਫੇੜਾ ਸਾਹਿਬ ਦੀ ਬਣਾਇਓ। ਸੋ ਸੰਗਤ ਜੀ, ਆਪ ਜੀ ਦੀ ਜੋ ਆਪ ਜੀ ਨੇ ਸਾਨੂੰ ਕਿਹਾ, ਆਪ ਜੀ ਦਾ ਹੁਕਮ ਸਿਰ ਮੱਥੇ ਹੈ। ਸੋ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਜ਼ਰੂਰ ਅਸੀਸਾਂ ਦੇਣਾ ਤੇ ਅਰਦਾਸ ਕਰਨੀ, ਸਤਿਗੁਰੂ ਮੈਨੂੰ ਵੀ ਬਾਣੀ ਦੇ ਨਾਲ ਹੋਰ ਜੋੜ ਦੇਣ, ਗੁਰਬਾਣੀ ਦਾ ਸਤਿਗੁਰੂ ਹੋਰ ਗਿਆਨ ਦੇਣ ਤੇ ਆਪਾਂ ਇੱਕ ਦੂਜੇ ਦਾ ਰਲ ਮਿਲ ਕੇ ਭਲਾ ਕਰੀਏ। ਸੋ ਸੰਗਤ ਜੀ, ਆਪ ਜੀ ਨੂੰ ਜੇ ਮਹਾਂਪੁਰਸ਼ਾਂ ਦੀ ਅਸਥਾਨ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਹੋਰ ਸੰਗਤ ਵੀ ਇਸ ਅਸਥਾਨ ਦੇ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲੈਣ, ਕਿਉਂਕਿ ਕਈ ਬਾਹਰ ਬੈਠੇ ਨੇ, ਉਹ ਇੱਥੇ ਤੱਕ ਅਜੇ ਤੱਕ ਆਏ ਨਹੀਂ। ਸੋ ਇਸ ਤਰ੍ਹਾਂ ਹੀ ਸੰਗਤ ਦਰਸ਼ਨ ਕਰ ਸਕਦੀ ਹੈ। ਜਦੋਂ ਸਮਾਂ ਹੋਏਗਾ, ਆਪ ਜੀ ਇੱਥੇ ਆ ਕੇ ਵੀ ਹਾਜ਼ਰੀ ਭਰ ਸਕਦੇ ਹੋ। ਇਹ ਮਹਾਂਪੁਰਸ਼ਾਂ ਦੀਆਂ ਕੁਝ ਤਸਵੀਰਾਂ ਨੇ ਜੋ ਇੱਥੇ ਰੱਖੀਆਂ ਗਈਆਂ ਨੇ। ਅਸੀਸਾਂ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ, ਸਤਿਗੁਰੂ ਮਿਹਰ ਕਰਨ।